ਪੰਜਾਬ ਬਚਾਓ ਯੂਨੀਵਰਸਿਟੀ ਮੋਰਚਾ ਜਿਹੜਾ ਇਸ ਵਕਤ ਜਿੱਤਿਆ ਜਾ ਚੁੱਕਿਆ ਤੇ ਮੇਰੇ ਨਾਲ ਵਿਦਿਆਰਥਣਾਂ ਨੇ, ਇਹਨਾਂ ਨੇ ਲਗਾਤਾਰ ਮਿਹਨਤ ਕੀਤੀ ਹੈ। ਕਿੱਦਾਂ ਦਾ ਇੱਥੇ ਤੁਹਾਨੂੰ ਜਿਹੜਾ ਹੈਗਾ ਲੱਗਿਆ, ਕਿੰਨਾ ਜਿਹੜਾ 26-27 ਦਿਨ ਦਾ ਸਮਾਂ ਸੀਗਾ ਤੁਹਾਡੇ ਵਾਸਤੇ ਕਿੱਦਾਂ ਦਾ ਸੀ? ਸਿੱਖਣ ਦਾ ਸੀਗਾ, ਲੜਨ ਦਾ ਸੀਗਾ, ਜਾਂ ਐਂ ਸੀਗਾ ਵੀ ਪੇਪਰ ਹੋਣ ਕਿੱਥੇ ਕੰਮਾਂ 'ਚ ਪੈ ਗਏ?
ਦੋਵੇਂ ਤਰ੍ਹਾਂ ਦਾ ਹੀ ਰਿਹਾ ਸਾਡੇ ਲਈ, ਸਿੱਖਣ ਦਾ ਵੀ ਸੀ, ਲੜਨ ਦਾ ਵੀ ਸੀ। ਸ਼ੁਰੂਆਤ ਤਾਂ ਲੜਾਈ ਤੋਂ ਹੀ ਹੋਈ ਸੀਗੀ। ਜਿਵੇਂ ਪਹਿਲਾਂ ਲੰਮੇ ਸਮੇਂ ਤੋਂ ਸੈਨੇਟ ਦੇ ਇਲੈਕਸ਼ਨ ਨਹੀਂ ਹੋ ਰਹੇ ਸੀਗੇ, ਤਾਂ 1 ਨਵੰਬਰ ਨੂੰ ਜਦੋਂ ਨੋਟੀਫਿਕੇਸ਼ਨ ਆਉਂਦਾ ਸੀ, ਸਾਰੇ ਵਿਦਿਆਰਥੀਆਂ ਨੇ ਹੰਭਲਾ ਮਾਰ ਕੇ ਅਸੀਂ ਇਹ ਸੰਘਰਸ਼ ਵਿੱਢਿਆ ਤੇ ਉਸ ਤੋਂ ਬਾਅਦ ਜਿੰਨਾ ਸਾਨੂੰ ਪੰਜਾਬ ਦੇ ਲੋਕਾਂ ਦਾ ਹੰਗਾਰਾ ਮਿਲਿਆ, ਉਹ ਸਾਨੂੰ ਪਹਿਲਾਂ ਉਮੀਦ ਨਹੀਂ ਸੀ, ਪਰ ਉਹਦੇ ਨਾਲ ਸਾਡੇ ਹੌਸਲੇ ਆ ਜਿਹੜੇ ਉਹ ਦੁੱਗਣੇ ਚੌਗਣੇ ਹੋ ਗਏ ਜਦੋਂ ਸਾਡੇ ਨਾਲ ਲੋਕ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ। ਤੇ ਖਾਸ ਤੌਰ ਤੇ ਇਹ ਬਹੁਤ ਚੰਗਾ ਲੱਗਿਆ ਵੀ ਜਿਹੜੇ ਪੁਆਧ ਦੇ ਲੋਕਾਂ ਨੇ ਸਾਡਾ ਸਾਥ ਦਿੱਤਾ, ਉਹ ਲਗਾਤਾਰ ਉੱਥੋਂ ਜਿਸ ਹਿਸਾਬ ਨਾਲ ਲੰਗਰ ਜਿਹੜੇ ਲਗਾਤਾਰ ਆਉਂਦੇ ਰਹਿੰਦੇ ਸੀਗੇ ਨਾ, ਵਾਰੀਆਂ ਬਣਾ ਕੇ ਆਏ, ਜਾਂ ਉੱਥੋਂ ਦੇ ਜਦੋਂ ਕੋਈ ਵੀ ਕਾਲ ਦਿੰਦੇ ਸੀਗੇ ਤਾਂ ਉਹ ਨਾਲ ਆ ਕੇ ਖੜੇ ਨੇ। ਜਿਵੇਂ ਇੱਕ ਉਹਨਾਂ ਦੇ ਇਹ ਵੀ ਲੱਗਿਆ ਜਿਵੇਂ ਉਹਨਾਂ ਦੇ ਮਨ 'ਚ ਇੱਕ ਜਿਹੜੀ ਚੀਜ਼ ਜਿਹੜੀ ਉਹਨਾਂ ਨੂੰ ਲੱਗਦਾ ਵੀ ਸਾਡੀ ਧਰਤੀ ਸਾਥੋਂ ਖੋਹੀ ਗਈ ਆ, ਉਹ ਲੋਕਾਂ ਨੂੰ ਲੱਗਦਾ ਹਨਾ ਵੀ ਇਹ ਪੁਆਧ ਦੀ ਧਰਤੀ ਆ, ਉਹ ਖੋਹੀ ਗਈ ਆ, ਉਹ ਵੀ ਕਿਸੇ ਨਾ ਕਿਤੇ ਉਹਨਾਂ ਦੀ ਚੀਜ਼ ਸੀਗੀ ਜਿਹਦੇ ਕਰਕੇ ਉਹ ਸਾਡੇ ਨਾਲ ਜੁੜੇ, ਸਾਡੇ ਨਾਲ ਲੱਗੇ। ਤੇ ਆਪਾਂ ਮਿਲ ਕੇ ਸਾਰੇ ਇੱਥੋਂ ਦੇ ਵਿਦਿਆਰਥੀਆਂ ਨੇ, ਜਿੰਨੀਆਂ ਇੱਥੋਂ ਦੀਆਂ ਜਮਹੂਰੀ ਜਥੇਬੰਦੀਆਂ ਨੇ ਹਨਾ, ਉਹਨਾਂ ਨੇ ਸਭ ਨੇ ਮਿਲ ਕੇ ਆਪਾਂ ਇਹ ਮੋਰਚਾ ਜਿਹੜਾ ਉਹ ਫਤਿਹ ਕੀਤਾ।
ਕੀ ਲੱਗਦਾ ਕਿ ਜਿਸ ਤਰ੍ਹਾਂ ਇਹ ਆਪਾਂ ਕਹੀਏ ਸੈਨੇਟ ਦਾ ਮਸਲਾ ਸੀ, ਸੈਨੇਟ ਦਾ ਮਸਲਾ ਕਿ ਜਿਹੜੇ ਵਿਦਿਆਰਥੀ ਪਾਸ ਆਊਟ ਹੋ ਗਏ ਉਹਨਾਂ ਨੇ ਵੋਟਾਂ ਪਾਉਣੀਆਂ, ਉਹਨਾਂ ਚੋਂ ਕੋਈ ਨੁਮਾਇੰਦਾ ਤੁਹਾਡਾ ਚੁਣਿਆ ਨਾ।
ਹਾਂ,
ਵਿਦਿਆਰਥੀਆਂ ਨੇ ਤਾਂ ਨਾ ਇਹ ਵੋਟਾਂ ਦਾ ਮਸਲਾ ਸੀ ਨਾ, ਮਤਲਬ ਕਿ ਤੁਸੀਂ ਇਹ ਲੜਾਈ ਕਿਉਂ ਲੜੀ?
ਨਹੀਂ, ਬਿਲਕੁਲ ਸਿੱਧੇ ਤੌਰ ਤੇ ਹੀ ਸਾਡੇ ਨਾਲ ਜੁੜਿਆ ਹੋਇਆ ਮਸਲਾ ਇਹ। ਦੇਖੋ, ਸੈਨੇਟ ਇੱਥੋਂ ਦਾ ਇੱਕ ਡੈਮੋਕ੍ਰੈਟਿਕ ਸਟਰਕਚਰ ਆ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਆ, ਜਿਹੜਾ ਹਰ ਫੈਸਲੇ ਲੈਂਦਾ। ਇੱਥੋਂ ਹੀ ਵਿਦਿਆਰਥੀਆਂ ਦੀਆਂ ਫੀਸਾਂ ਕਿੰਨੀਆਂ ਹੋਣਗੀਆਂ, ਇੱਥੋਂ ਦਾ ਸਿਲੇਬਸ ਕਿਵੇਂ ਹੋਊਗਾ, ਕਾਲਜ 200 ਕਾਲਜ ਯੂਨੀਵਰਸਿਟੀ ਨਾਲ ਜੁੜੇ ਹੋਏ ਆ, ਉੱਥੋਂ ਦੇ ਜਿਹੜੇ ਪ੍ਰਿੰਸੀਪਲ ਨੇ ਉਹ ਇਸ ਸੈਨੇਟ ਦੇ ਵਿੱਚ ਬੈਠਦੇ ਨੇ ਨਾ, ਸਾਰੇ ਮਿਲ ਕੇ ਇਸ ਸੈਨੇਟ ਦਾ ਫੈਸਲਾ ਕਰਦੇ ਆ। ਹੁਣ ਦੇਖੋ, ਅਸੀਂ ਜਿਵੇਂ ਹੋਸਟਲਾਂ ਦੇ ਵਿੱਚ ਰਹਿੰਦੇ ਆ, ਸਾਡੀ 5700 ਫੀਸ ਆ 6 ਮਹੀਨਿਆਂ ਦੀ ਹੋਸਟਲ ਦੀ, ਸਾਲ ਦੀ ਲਾ ਲਓ 12,000 ਹੈ ਨਾ। ਤਾਂ ਇੱਥੇ ਜਿਵੇਂ ਹੁਣ ਹਰ ਕੋਈ ਆਮ ਵਿਦਿਆਰਥੀ ਆ ਕੇ ਪੜ੍ਹ ਸਕਦਾ, ਉਹ ਕਿਉਂ ਆ? ਕਿਉਂਕਿ ਇੱਥੋਂ ਦਾ ਇੱਕ ਡੈਮੋਕ੍ਰੈਟਿਕ ਸਟਰਕਚਰ ਆ ਜਿਹਦੇ ਵਿੱਚ ਇਹ ਫੈਸਲੇ ਹੁੰਦੇ ਆ ਵੀ ਕਿੰਨੀਆਂ ਫੀਸਾਂ ਹੋਣਗੀਆਂ ਨਾ, ਵਧਣਗੀਆਂ ਘਟਣਗੀਆਂ। ਤੇ ਜੇ ਹੁਣ ਸਾਡੀ ਹੁਣ ਫੀਸ ਵਧੀ ਵੀ ਸੀਗੀ ਪਹਿਲਾਂ, ਤਾਂ ਉਹਦੇ ਲਈ ਅਸੀਂ ਆਵਾਜ਼ ਉਠਾਈ ਆ, ਬੋਲੀ, ਉਹ ਤਾਂ ਸੈਨੇਟ ਦੇ ਵਿੱਚ ਹੀ ਉਹ ਜਿਹੜਾ ਪਾਸ ਕੀਤਾ ਗਿਆ, ਫੀਸ ਆ ਜਿਹੜੀ ਵਾਪਸ ਲਈ ਗਈ ਵਿਦਿਆਰਥੀਆਂ ਦੇ ਸੰਘਰਸ਼ ਕਰਕੇ ਹਨਾ, ਜਿਹੜੀ ਆਵਾਜ਼ ਆ ਉੱਥੋਂ ਤੱਕ ਪਹੁੰਚੀ ਆ। ਜੇ ਇੱਥੇ ਸਾਡੀ ਕੋਈ ਸੁਣਵਾਈ ਵਾਲਾ ਨਹੀਂ ਹੋਊਗਾ ਨਾ, ਅਸੀਂ ਉੱਥੇ ਕਿੱਥੇ ਜਾ ਕੇ ਬੋਲਾਂਗੇ? ਸੈਂਟਰ 'ਚ ਜਾ ਕੇ ਅਸੀਂ ਨਹੀਂ ਆਪਦੀ ਗੱਲ ਰੱਖਾਂਗੇ ਨਾ। ਪਰ ਉਸ ਤੋਂ ਪਹਿਲਾਂ ਜ਼ਰੂਰੀ ਇਹੀ ਹੈ ਵੀ ਇਹ ਜਦੋਂ ਇਹ ਧਰਤੀ ਪੰਜਾਬ ਦੇ ਲੋਕਾਂ ਦੀ ਆ ਹਨਾ, ਇਹ ਪੰਜਾਬ ਯੂਨੀਵਰਸਿਟੀ ਉਹਨਾਂ ਦੀ ਹੈ ਤੇ ਉਹਨਾਂ ਕੋਲ ਹੀ ਰਹਿਣੀ ਚਾਹੀਦੀ ਹੈ।
ਇਹ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਵਿਦਿਆਰਥੀ ਜਿਹੜੇ ਤੁਹਾਡੇ ਚੋਂ ਲੀਡਰਸ਼ਿਪ ਜਿਹੜੀ ਪੈਦਾ ਹੋ ਰਹੀ ਹੈ, ਕੀ ਕਿੱਦਾਂ ਦੇਖਦੇ ਹੋ? ਕਿਉਂਕਿ ਪਹਿਲਾਂ ਕਿਸਾਨ ਜਥੇਬੰਦੀਆਂ ਸੀ, ਲੋਕ ਕਹਿੰਦੇ ਸੀ ਬੁੱਢੀ ਲੀਡਰਸ਼ਿਪ ਆ, ਹੁਣ ਚਲੋ ਤੁਸੀਂ ਜਿੱਤੇ ਹੋ, ਠੀਕ ਹੈ।
ਹੂੰ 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 ਹੂੰ
ਕੀ ਲੱਗਦਾ ਫਿਰ ਆਉਣ ਵਾਲੇ ਸਮੇਂ 'ਚ ਪੋਲੀਟੀਕਲ ਪਾਰਟੀਆਂ ਜੁਆਇਨ ਕਰਨ ਦੀ ਤਿਆਰੀ ਹੈ?
ਹਾਂਜੀ।
ਦੇਖੋ ਬਈ, ਸੰਘਰਸ਼ ਚੋਂ ਜਿਹੜੇ ਲੋਕ ਉੱਭਰਦੇ ਆ, ਸੋਹਣਾ ਹੀ ਭਵਿੱਖ ਸਿਰਜਦੇ ਨੇ ਉਹ, ਹਨਾ। ਤੇ ਸਾਨੂੰ ਇਹ ਉਮੀਦ ਵੀ ਬੱਝੀ ਹੈ ਇੱਕ ਇੱਥੋਂ, ਇੱਕ ਜਿਹੜਾ ਪਿਛਲੇ ਸਮੇਂ ਦੀ ਖੜੋਤ ਟੁੱਟਦੀ ਹੈ, ਹਨਾ, ਜਿਵੇਂ ਜਦੋਂ ਲੋਕਡਾਊਨ ਤੋਂ ਬਾਅਦ ਚੀਜ਼ਾਂ ਜਿਹੜੀਆਂ ਇੱਥੋਂ ਸਾਨੂੰ ਇੱਥੋਂ ਯੂਨੀਵਰਸਿਟੀ ਦਾ ਮਾਹੌਲ ਵੀ ਥੋੜਾ ਬਦਲਿਆ ਲੱਗਦਾ ਸੀਗਾ, ਇੱਥੋਂ ਜਿਹੜੀ ਪੋਲਿਟਿਕਸ ਆ, ਹਨਾ, ਉਹ ਵੀ ਸਾਨੂੰ ਲੱਗਦਾ ਸੀਗਾ ਵੀ ਉਹ ਥੱਲੇ ਡਿੱਗ ਰਹੀ ਹੈ। ਪਿਛਲੇ ਸਮੇਂ ਜਿਵੇਂ ਇੱਥੇ ਫੈਸਟਾਂ ਦਾ ਮਾਹੌਲ ਚੱਲਦਾ ਸੀਗਾ, ਹਨਾ, ਗੀਤ ਗਾਣੇ ਵੱਜਦੇ ਸੀ, ਤਾਂ ਉਹਦੇ ਵਿੱਚ ਜਿਹੜਾ ਵੀ ਇੱਕ ਚੰਗਾ ਜਿਹੜੇ ਇੱਕ ਗੰਭੀਰ ਮਸਲਿਆਂ ਤੇ ਗੱਲ ਹੋਣੀ ਚਾਹੀਦੀ ਹੈ ਨਾ, ਯੂਨੀਵਰਸਿਟੀ ਦੇ ਵਿੱਚ ਇੱਕ ਮਿਲ ਬੈਠ ਕੇ ਗੱਲਬਾਤ ਕਰਨ ਦਾ, ਇਹਨੂੰ ਅੱਗੇ ਲੈ ਕੇ ਜਾਣ ਦਾ ਜਿਹੜਾ ਮਾਹੌਲ ਹੁੰਦਾ, ਉਹ ਘਟਦਾ ਲੱਗਦਾ ਸੀਗਾ। ਪਰ ਹੁਣ ਸਾਡੀ ਇੱਕ ਹੋਰ ਉਮੀਦ ਬੱਝੀ ਆ। ਪਿਛਲੇ ਸਮੇਂ ਦੇ ਵਿੱਚ ਅਸੀਂ ਦੱਸੀਏ ਵੀ ਜਿੰਨੇ ਵੀ ਇੱਥੇ ਸੰਘਰਸ਼ ਲੜੇ ਗਏ ਨੇ, ਉਹ ਕਿਸੇ ਨੇਪਰੇ ਨਹੀਂ ਚੜੇ, ਸੰਘਰਸ਼ ਵੀ ਨੇਪਰੇ ਨਹੀਂ ਚੜੇ। ਉਸ ਤੋਂ ਇਲਾਵਾ ਯੂਨੀਵਰਸਿਟੀ ਨੇ ਸਾਡੇ ਤੇ ਇੰਨਾ ਕੁਝ ਥੋਪਿਆ ਸੀ, ਹਨਾ, ਜਿਵੇਂ ਐਫੀਡੈਵਿਟ ਵਾਲਾ ਹੋਰ ਹੋ ਗਿਆ, ਹਨਾ, ਹੋਰ ਬਹੁਤ ਮਸਲੇ, ਤੁਸੀਂ ਇੱਥੇ ਬੈਠ ਕੇ ਵੀ ਪੁਸਤਕ ਪ੍ਰਦਰਸ਼ਨੀ ਲਾ ਸਕਦੇ, ਇੱਥੇ ਡਿਸਕਸ਼ਨ ਨਹੀਂ ਕਰ ਸਕਦੇ, ਇਹ ਨਹੀਂ ਕਰ ਸਕਦੇ, ਹਨਾ, ਤੇ ਸਾਨੂੰ ਬਹੁਤ ਘੁੱਟਵਾਂ ਮਾਹੌਲ ਲੱਗਦਾ ਸੀਗਾ। ਤੇ ਅੱਜ ਸਾਡੇ ਲਈ ਇੱਕ ਉਮੀਦ ਦੀ ਕਿਰਨ ਜਾਗੀ ਆ, ਜਦੋਂ ਇੰਨੇ ਵਿਦਿਆਰਥੀਆਂ ਨੇ ਇਸ ਮੋਰਚੇ 'ਤੇ ਆ ਕੇ ਸਾਥ ਦਿੱਤਾ, ਸਾਰਿਆਂ ਨੇ ਰਲ ਕੇ ਕੰਮ ਕੀਤਾ, ਤਾਂ ਅਸੀਂ ਭਵਿੱਖ ਚੰਗਾ ਹੀ ਸੋਚਦੇ ਹਾਂ।
ਕਿੱਦਾਂ ਜਿਹੜੇ ਕਿ ਤੁਹਾਡੇ ਪਰਿਵਾਰ ਆ, ਕਦੇ ਉਹਨਾਂ ਨੇ ਇਹ ਨਹੀਂ ਕਿਹਾ ਕਿ ਕੁੜੀਏ ਤੈਨੂੰ ਪੜ੍ਹਨ ਭੇਜਿਆ ਤੇ ਪਰਚੇ ਨਾ ਪਵਾ ਕੇ ਆ ਜਾਈਂ?
ਨਹੀਂ ਜੀ, ਉਹ ਵੀ ਜਦੋਂ ਇਹ ਕਿਸਾਨੀ ਮੋਰਚਾ ਵੀ ਲੱਗਿਆ ਜਿਵੇਂ, ਉਹ ਵੀ ਉੱਥੇ ਜਾਂਦੇ ਰਹੇ, ਮੇਰੀ ਮਾਂ ਵੀ ਜਾਂਦੀ ਰਹੀ ਹੈ, ਹਨਾ, ਉਹ ਤਾਂ ਉਹ ਮੈਨੂੰ ਆ ਕੇ ਦੱਸਦੀ ਹੁੰਦੀ ਸੀ ਵੀ ਉੱਥੇ ਆਹ ਗੱਲਾਂ ਹੋਈਆਂ, ਆਪਾਂ ਨੂੰ ਐਂ ਕਰਨਾ ਚਾਹੀਦਾ। ਤਾਂ ਮੇਰੇ ਪਰਿਵਾਰ 'ਚ ਵੀ ਹੈਗਾ, ਉਹ ਵੀ ਜਾਂਦੇ ਨੇ ਐਵੇਂ। ਤੇ ਬਾਕੀ ਮੈਂ ਇੱਥੋਂ ਹਰ ਦੱਸਦੀ ਰਹਿੰਦੀ ਹਾਂ ਉਹਨਾਂ ਨੂੰ, ਜੋ ਵੀ ਇੱਥੇ ਸੰਘਰਸ਼ ਚੱਲਦੇ ਨੇ ਉਹਨਾਂ ਬਾਰੇ ਵੀ ਗੱਲ ਕਰਦੀ ਰਹਿੰਦੀ ਹਾਂ, ਤਾਂ ਉਹ ਮੇਰੇ ਨਾਲ ਹੀ ਨੇ। ਤੇ ਉਹ 10 ਤਰੀਕ ਨੂੰ ਵੀ ਸੀਗਾ ਉਹਨਾਂ ਦਾ ਵੀ, ਅਸੀਂ ਇਹਦੇ ਵਿੱਚ ਸ਼ਾਮਲ ਹੋਵਾਂਗੇ, ਪਰ ਉਹ ਚਲੋ ਕਿਸੇ ਕਾਰਨਾਂ ਕਰਕੇ ਨਹੀਂ ਆ ਸਕੇ, ਪਰ ਉਹ ਮੇਰੇ ਨਾਲ ਹੀ ਨੇ।
ਨਹੀਂ, ਅੱਜ ਜਿਹੜਾ ਹੈਗਾ ਤੁਸੀਂ ਜਿਹੜਾ ਆ ਸਾਰੀ ਸੈਲੀਬ੍ਰੇਸ਼ਨ ਹੋਈ ਆ, ਕੀ ਲੱਗਦਾ ਕਿ ਅੱਜ ਦੀ ਜਿੱਤ ਜਿਹੜੀ ਅੰਤ ਵਾਲੀ ਆ, ਹੁਣ ਲੜਨ ਦੀ ਲੋੜ ਨਹੀਂ?
ਨਹੀਂ ਜੀ, ਇਹ ਹਜੇ ਅਧੂਰੀ ਹੈ ਆਪਣੀ, ਹੈ ਨਾ। ਨਹੀਂ, ਉਵੇਂ ਸੈਨੇਟ ਦਾ ਜਿਹੜਾ ਉਹ ਆਪਾਂ ਪੱਕੀ ਤਰ੍ਹਾਂ ਪੂਰੀ ਤਰ੍ਹਾਂ ਜਿੱਤ ਲਿਆ। ਤੇ ਹੋਰ ਜਿਹੜੀਆਂ ਆਪਣੇ ਸੀਗੀਆਂ ਮੰਗਾਂ, ਇੱਕ ਤਾਂ ਜਿਹੜੇ ਪਿਛਲੇ ਸੈਨੇਟ ਦੇ ਸੰਘਰਸ਼ ਵੇਲੇ ਆਪਣੇ 14 ਵਿਦਿਆਰਥੀਆਂ ਤੇ ਪਰਚੇ ਪਾਏ ਗਏ ਸੀਗੇ, ਹਨਾ, ਤਾਂ ਉਹ ਆਪਾਂ ਕਿਹਾ ਵੀ ਇਹਨਾਂ ਨੂੰ ਉਹ ਖਤਮ ਕਰੋ, ਤਾਂ ਉਹਦਾ ਇਹਨਾਂ ਨੇ ਆਪਾਂ ਨੂੰ ਭਰੋਸਾ ਦਿੱਤਾ, ਬਸ 1-2 ਦਿਨਾਂ ਤੱਕ ਆਪਣੇ ਤੱਕ ਆ ਜਾਊਗਾ ਉਹਦਾ ਲਿਖਤੀ ਵੀ। ਬਾਕੀ ਇੱਕ ਇਹਨਾਂ ਨੇ ਹੋਰ ਕਮੇਟੀ ਬਣਾਈ ਸੀਗੀ, ਉਹਦੇ 'ਚ ਇਹ ਸੀਗਾ ਵੀ ਜਿਹੜਾ ਹਰਿਆਣੇ ਦੇ ਕੁਝ ਕਾਲਜ ਨੇ ਉਹ ਪੰਜਾਬ ਯੂਨੀਵਰਸਿਟੀ ਨਾਲ ਜੋੜੇ ਜਾਣ, ਤਾਂ ਉਹ ਮਤਲਬ ਆਪਾਂ ਖਾਰਜ ਕਰਨ ਦੀ ਮੰਗ ਕੀਤੀ, ਉਹ ਆਲਮੋਸਟ ਲਗਭਗ ਆਪਣੀ ਮੰਨੀ ਗਈ ਆ। ਤੇ ਇਸ ਤੋਂ ਇਲਾਵਾ ਇਦੋਂ ਅੱਗੇ ਵੀ ਯੂਨੀਵਰਸਿਟੀ ਦੇ ਹੋਰ ਕਈ ਮਸਲੇ ਨੇ ਜਿਨ੍ਹਾਂ ਤੇ ਲੜਨ ਦੀ ਲੋੜ ਆ। ਜੇ ਮੰਨ ਲਓ ਸੈਨੇਟ ਆਉਂਦੀ ਵੀ ਆ, ਸੈਨੇਟ ਇੱਥੋਂ ਦਾ ਡੈਮੋਕ੍ਰੈਟਿਕ ਸਟਰਕਚਰ ਆ ਉਹ ਬਹਾਲ ਕੀਤਾ, ਉਹ ਆਉਂਦੀ ਵੀ ਆ, ਉਹਦੇ ਤੋਂ ਵੀ ਹਜੇ ਅਸੀਂ ਬਹੁਤ ਸਾਰੀਆਂ ਗੱਲਾਂ ਮਨਵਾਉਣੀਆਂ ਨੇ, ਹਨਾ। ਇੱਥੇ ਜਿਹੜੇ ਕੁੜੀਆਂ ਦੇ ਹੋਸਟਲਾਂ ਦੀ ਬਹੁਤ ਘਾਟ ਆ, ਹਨਾ, ਇੱਥੇ ਕੁਝ ਸੈਲਫ ਫਾਈਨਾਂਸ ਕੋਰਸ ਖੁੱਲੇ ਨੇ, ਉਹਨਾਂ ਦੀਆਂ ਫੀਸਾਂ ਬਹੁਤ ਜ਼ਿਆਦਾ ਆ, ਉਹਨਾਂ ਬਾਰੇ ਗੱਲ ਕਰਨੀ ਆਪਾਂ। ਉਸ ਤੋਂ ਇਲਾਵਾ ਸਾਡੀ ਪੰਜਾਬ ਸਰਕਾਰ ਨੂੰ ਵੀ ਦਰਖਾਸਤ ਆ, ਹਨਾ, ਉਹਨਾਂ ਤੋਂ ਵੀ ਸਾਡੀਆਂ ਮੰਗਾਂ ਨੇ ਵੀ ਇੱਥੋਂ ਦਾ ਜਿਹੜਾ ਵੀ ਜਿਹੜਾ ਇਹਦਾ ਖਰਚਾ ਜਿਹੜਾ ਉਹ ਪੈਂਡਿੰਗ ਪਿਆ, ਇਹਦਾ ਉਹ ਦਿੱਤਾ ਜਾਵੇ। ਇੱਥੇ ਇੱਕ 2016 ਤੋਂ ਕੁੜੀਆਂ ਦਾ ਹੋਸਟਲ ਬਣ ਰਿਹਾ, ਉਹ ਹਜੇ ਅਧੂਰਾ ਪਿਆ, ਉਹਦੀ ਗ੍ਰਾਂਟ 3 ਵਾਰੀ ਕਾਗਜ਼ਾਂ 'ਚ ਆ ਗਈ ਆ, ਪਰ ਉਹ ਹਜੇ ਤੱਕ ਸਾਨੂੰ ਅਸਲੀਅਤ 'ਚ ਕਿਤੇ ਨਹੀਂ ਮਿਲੀ। ਉਹ ਸਾਡੀ ਮੰਗ ਆ ਸਰਕਾਰ ਤੋਂ, ਹਨਾ, ਉਹ ਦਿੱਤੀ ਜਾਵੇ। ਤਾਂ ਐਵੇਂ ਹਜੇ ਬਹੁਤ ਸਾਡੀਆਂ ਛੋਟੀਆਂ ਛੋਟੀਆਂ ਚਾਹੇ ਵੱਡੀਆਂ ਵੱਡੀਆਂ ਹੈਗੀਆਂ ਨੇ ਮੰਗਾਂ, ਅਸੀਂ ਉਹਨਾਂ ਤੇ ਡਟੇ ਰਵਾਂਗੇ, ਲੜਦੇ ਰਵਾਂਗੇ।
ਹਾਂ ਆ ਤੁਸੀਂ ਕਿੱਦਾਂ ਦੇਖਦੇ ਹੋ ਸਾਰੇ ਇਸ ਪੂਰੇ ਮੋਰਚੇ ਤੇ ਤੁਸੀਂ ਰਹੇ ਹੋ ਲਗਾਤਾਰ ਪਿੱਛੇ ਆਉਂਦੇ ਜਾਂਦੇ, ਹਨਾ, ਜੋ ਵੀ ਹੈ, ਕੀ ਇਹਦੇ 'ਚ ਜਿਹੜਾ ਹੈਗਾ ਤੁਹਾਨੂੰ ਪੋਜ਼ਿਟਿਵ ਲੱਗੇ?
ਇਹ 'ਚ ਸਭ ਤੋਂ ਵੱਡੀ ਪੋਜ਼ੀਟਿਵ ਗੱਲ ਆਹੀ ਆ ਵੀ ਜਿਵੇਂ ਕਹਿੰਦੇ ਆ ਵੀ ਸੈਨੇਟ ਦਾ ਸਾਡੇ ਨਾਲ ਕੀ ਲੈਣਾ ਦੇਣਾ, ਸੈਨੇਟ ਦਾ ਆਹੀ ਲੈਣਾ ਦੇਣਾ ਵੀ ਅਸੀਂ ਜਿਹੜੀਆਂ ਫੀਸਾਂ ਨੂੰ ਲੈ ਕੇ ਕਹਿੰਦੇ ਹਾਂ ਵੀ ਸਾਡੀਆਂ ਫੀਸਾਂ ਵੱਧਦੀਆਂ ਨੇ ਜਾਂ ਫਿਰ ਸਰਕਾਰੀ ਅਦਾਰੇ ਜਿਹੜੇ ਉਹਨਾਂ ਨੂੰ ਖਤਮ ਕੀਤਾ ਜਾ ਰਿਹਾ, ਉਹਨਾਂ ਸਾਰਿਆਂ ਨੂੰ ਬਚਾਉਣ ਲਈ ਜਿਹੜਾ ਹੰਭਲਾ ਅਸੀਂ ਵਿਦਿਆਰਥੀ ਹੋਣ ਦੇ ਨਾਤੇ ਆਪ ਮਾਰ ਸਕਦੇ ਹਾਂ, ਅਸੀਂ ਉਹ ਮਾਰਿਆ। ਦੂਜੀ ਅੱਜ ਜਿਹੜੀ ਗੱਲ ਅੱਜ ਜਿੱਤ ਹੋਈ ਹੈ ਸਾਡੀ, ਇਹਦੇ ਵਿੱਚ ਅਸੀਂ ਜਿੰਨੇ ਵੀ ਨਾਅਰੇ ਲਾਏ ਆ ਉਹ ਸਾਰੇ ਨਾਅਰੇ ਸਾਡੇ ਦਿਲੋਂ ਨਿਕਲ ਰਹੇ ਸੀਗੇ ਵੀ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਹੁਣ ਇਹੀ ਗੱਲ ਹੈ ਵੀ ਸਾਨੂੰ ਅੱਜ ਪਤਾ ਵੀ ਕੋਈ ਵੀ ਸਰਕਾਰ ਆਵੇ, ਆਮ ਆਦਮੀ ਪਾਰਟੀ ਆਵੇ, ਭਾਜਪਾ ਆਵੇ ਜਾਂ ਕੋਈ ਅਕਾਲੀ ਆਵੇ, ਕੋਈ ਵੀ ਆਵੇ, ਅੱਜ ਉਹ ਵਿਦਿਆਰਥੀਆਂ ਲਈ, ਲੋਕਾਂ ਲਈ ਨਹੀਂ ਸੋਚ ਰਹੇ। ਤਾਂ ਕੋਈ ਵੀ ਸੰਘਰਸ਼ ਹੋਵੇ, ਵਿੱਦਿਅਕ ਅਦਾਰਿਆਂ ਦੇ ਅੰਦਰ ਹੋਵੇ, ਵਿੱਦਿਅਕ ਅਦਾਰਿਆਂ ਤੋਂ ਬਾਹਰ ਹੋਵੇ, ਜਿੱਥੇ ਲੋਕਾਂ ਦੇ ਹੱਕਾਂ ਉੱਤੇ ਡਾਕੇ ਮਾਰੇ ਜਾਣਗੇ, ਅਸੀਂ ਉਹਨਾਂ ਸਾਰੇ ਹੱਕਾਂ ਲਈ ਲੜਨ ਲਈ ਤਿਆਰ ਹਾਂ ਅਤੇ ਉਹ ਅੱਜ ਅਸੀਂ ਇੱਥੋਂ ਸਿੱਖ ਕੇ ਜਾ ਰਹੇ ਹਾਂ।
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਸਾਰੀਆਂ ਸਰਕਾਰਾਂ ਹੀ ਜਿਹੜੀਆਂ ਹੈਗੀਆਂ ਹਨਾ ਖਰਾਬ ਆ, ਫਿਰ ਮਤਲਬ ਕਿ ਵੋਟਾਂ ਪਾਉਣੀਆਂ ਬੰਦ ਕਰ ਦਈਏ?
ਨਹੀਂ, ਵੋਟਾਂ ਦੇ ਮਾਮਲੇ 'ਚ ਜਿਵੇਂ ਆਪਾਂ ਨੂੰ ਐਂ ਦੇਖਣਾ ਚਾਹੀਦਾ ਵੀ ਸਰਕਾਰਾਂ ਸਾਰੀਆਂ ਆਪਣੇ ਕੋਲ ਮੰਗਾਂ ਲੈ ਕੇ ਆਉਂਦੀਆਂ ਨੇ, ਪਰ ਉਹ ਮੰਗਾਂ ਦੇ ਵਿੱਚ ਉਹ ਮਤਲਬ ਜਿਵੇਂ ਅਕਾਊਂਟੇਬਿਲਿਟੀ ਹੁੰਦੀ ਹੈ, ਜਿਹੜੀ ਟਰਾਂਸਪੇਰੈਂਸੀ ਹੁੰਦੀ ਹੈ, ਉਹ ਉਹਨਾਂ ਸਵਾਲਾਂ ਦੇ ਅੱਜ ਜਵਾਬ ਦੇਣ ਨੂੰ ਤਿਆਰ ਨਹੀਂ ਗੀਆਂ। ਅੱਜ ਕਿਤੇ ਨਾ ਕਿਤੇ ਆ ਵੀ ਹੈ ਵੀ ਆਪਾਂ ਲੋਕ ਹੁੰਦੇ ਹੋਏ ਆਪਾਂ ਉਹਨਾਂ ਨੂੰ ਵੋਟ ਪਾ ਦਿੰਦੇ ਹਾਂ, ਪਰ ਆਪਾਂ ਉਹਨਾਂ ਤੋਂ ਸਵਾਲ ਨਹੀਂ ਪੁੱਛਦੇ ਵੀ ਤੁਸੀਂ 5-5 ਸਾਲ ਕੱਢ ਕੇ ਜਾਂਦੇ ਹੋ, ਬਿਜਲੀ ਤੋਂ ਲੈ ਕੇ ਸਾਡੀਆਂ ਕਿਤਾਬਾਂ ਤੋਂ ਲੈ ਕੇ ਸਾਰੀਆਂ ਚੀਜ਼ਾਂ ਦੇ ਵਿੱਚ ਤੁਸੀਂ ਸਾਡੀਆਂ ਜੇਬਾਂ 'ਚੋਂ ਕੱਢ ਰਹੇ ਹੋ, ਸਾਨੂੰ ਦੇ ਕੀ ਰਹੇ ਹੋ ਬਦਲੇ 'ਚ? ਇਹਨਾਂ ਸਾਰੇ ਸਵਾਲਾਂ, ਇਹ ਸਵਾਲ ਆਪਾਂ ਨੂੰ, ਲੋਕਾਂ ਨੂੰ, ਵਿਦਿਆਰਥੀਆਂ ਨੂੰ, ਨੌਜਵਾਨਾਂ ਨੂੰ ਅੱਜ ਸਰਕਾਰਾਂ ਤੋਂ ਪੁੱਛਣੇ ਚਾਹੀਦੇ ਆ, ਫਿਰ ਆਪਣੇ ਵੋਟ ਪਾਉਣੇ ਚਾਹੀਦੇ ਜੇ ਵੋਟ ਪਾਉਣਾ।
ਕੀ ਜਿਸ ਤਰ੍ਹਾਂ ਤੁਸੀਂ ਇਹ ਸੰਘਰਸ਼ ਲੜਿਆ ਕਿ ਜਦੋਂ ਉੱਥੋਂ ਪੜ੍ਹਾਈ ਕਰਕੇ ਬਾਹਰ ਜਾਓਗੇ, ਕੀ ਫਿਰ ਐਕਟਿਵ ਰਾਜਨੀਤੀ ਦਾ ਹਿੱਸਾ ਹੋਵੋਗੇ ਜਾਂ ਜਿਹੜਾ ਹੈਗਾ ਧਰਨੇ ਪ੍ਰਦਰਸ਼ਨਾਂ ਦੇ ਨਾਲ ਜਿਹੜਾ ਹੈਗਾ ਇੱਕ ਪ੍ਰੈਸ਼ਰ ਗਰੁੱਪ ਦਾ ਸਾਥ ਦਿੰਦੇ ਰਹੋ?
ਜਿਵੇਂ ਪ੍ਰੈਸ਼ਰ ਗਰੁੱਪ ਨੂੰ ਉਵੇਂ ਦੇਖਿਆ ਜਾਂਦਾ ਵੀ ਅਸੀਂ ਸਿਰਫ ਪ੍ਰੈਸ਼ਰ ਪਾ ਸਕਦੇ ਹਾਂ। ਪਹਿਲੀ ਗੱਲ ਤਾਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਅੱਜ ਹੈਗੀਆਂ ਨੇ ਉਹ ਕੁਛ ਕਰ ਨਹੀਂ ਰਹੀਆਂ। ਅਤੇ ਜਿਹੜੀ ਗੱਲ ਅੱਜ ਮੇਰੇ ਤੋਂ ਕਿਸੇ ਹੋਰ ਨੇ ਵੀ ਪੁੱਛਿਆ ਸੀਗਾ ਵੀ ਤੁਸੀਂ ਪੋਲੀਟਿਕਸ ਦੇ ਵਿੱਚ ਜਾਣਾ ਚਾਹੋਗੇ ਜਾਂ ਪੋਲੀਟਿਕਸ ਤੋਂ ਇਸਤੇਮਾਲ ਕਰੋਗੇ, ਬੇਸ਼ੱਕ ਅਸੀਂ ਅੱਜ ਰਾਜ ਸੱਤਾ ਨੂੰ ਉਹਦਾ ਜਿਹੜਾ ਖੁਲਾਸਾ ਕਰਨ ਲਈ ਇਹਨਾਂ ਪ੍ਰੈਸ਼ਰ ਗਰੁੱਪਸ ਨੂੰ, ਇਹਨਾਂ ਧਰਨੇ ਮੁਜ਼ਾਹਰਿਆਂ ਨੂੰ ਇਸਤੇਮਾਲ ਕਰਾਂਗੇ, ਕਿਉਂਕਿ ਅੱਜ ਜਿਹੜੇ ਸਵਾਲ ਇੱਕ ਇਨਸਾਨ ਆਜ਼ਾਦ ਤੌਰ 'ਤੇ ਨਹੀਂ ਪੁੱਛ ਸਕਦਾ, ਕਿਉਂਕਿ ਕੁਛ ਨਹੀਂ ਪਤਾ ਲੱਗਦਾ ਸਰਕਾਰਾਂ ਕੀ ਕਰਦੀਆਂ ਨੇ ਪਿੱਛੋਂ ਲੋਕਾਂ ਦਾ। ਜੇ ਇਕੱਲੇ ਇਕੱਲੇ ਲੋਕ ਪੁੱਛਦੇ ਨੇ ਤਾਂ ਜਥੇਬੰਦ ਹੋ ਕੇ ਜੇ ਅੱਜ ਲੋਕਾਂ ਨੇ ਲਾਮਬੰਦੀ ਕਰਕੇ ਜੇ ਉਹ ਸਵਾਲ ਪੁੱਛੇ ਜਾ ਸਕਦੇ ਆ, ਤਾਂ ਜ਼ਰੂਰ ਅਸੀਂ ਇਹ ਸਾਰੇ ਤਰੀਕੇ ਇਸਤੇਮਾਲ ਕਰਾਂਗੇ। ਪ੍ਰੈਸ਼ਰ ਗਰੁੱਪ ਹੋਵੇ ਭਾਵੇਂ ਕੋਈ ਧਰਨਾ ਮੁਜ਼ਾਹਰਾ ਕਰਨਾ ਹੋਵੇ, ਅਸੀਂ ਇਹ ਤਰੀਕਿਆਂ ਨਾਲ ਸਰਕਾਰਾਂ ਤੋਂ ਸਵਾਲ ਪੁੱਛਾਂਗੇ।
ਸੋ ਇਹਦੇ ਨਾਲ ਆਪਣੇ ਨਾਲ ਹੋਰ ਵੀ ਸਟੂਡੈਂਟ ਨੇ, ਇਹਨਾਂ ਤੋਂ ਪੁੱਛਦੇ ਹਾਂ ਕਿ ਜਦੋਂ ਆਪਾਂ ਪਹਿਲਾਂ ਵੀ ਗੱਲਬਾਤ ਕੀਤੀ ਸੀ ਕਿ ਜਿਹੜਾ ਕੁੜੀਆਂ ਵਾਸਤੇ ਸੇਫ ਆ ਮੋਰਚਾ ਜਾਂ ਨਹੀਂ ਹਨਾ, ਤੁਸੀਂ ਕਿਹਾ ਵੀ ਠੀਕ ਹੈ, ਪਰ ਹੁਣ ਜਿਵੇਂ ਸਾਰਾ ਹੁਣ ਤੁਹਾਡੀ ਇੱਕ ਜਿੱਤ ਵੀ ਹੋ ਚੁੱਕੀ ਹੈ, ਕਿ ਤੁਹਾਡੇ ਸਾਰੇ ਮਸਲੇ ਹੱਲ ਹੋ ਗਏ ਹੁਣ?
ਜੀ ਦੇਖੋ, ਸਾਰੇ ਮਸਲੇ ਆਪਾਂ ਇਹ ਤਾਂ ਨਹੀਂ ਕਹਿ ਸਕਦੇ, ਪਰ ਆਪਾਂ ਇਹ ਜਿਵੇਂ ਛਾਂਟੀ ਕਰਨੀ ਹੁੰਦੀ ਨਾ, ਤੇ ਇਹ ਵਕਤ ਦੇ ਤੌਰ ਤੇ ਵੀ ਹੁੰਦਾ, ਕਿਉਂਕਿ ਯੂਨੀਵਰਸਿਟੀ ਜਿਵੇਂ ਗੱਲ ਹੋ ਚੁੱਕੀ ਹੈ ਕਿ ਫੀਸ ਦੇ ਮਸਲੇ ਵੀ ਹੈਗੇ ਆ, ਹੋਸਟਲਸ ਦੇ ਮਸਲੇ ਆ, ਪ੍ਰੋਫੈਸਰਸ ਜਿਹੜੇ ਹੈਗੇ ਆ ਉਹ 1600 ਤੋਂ ਉੱਤੇ ਵੈਕੈਂਸੀਜ਼ ਹੈਗੀਆਂ UGC ਵੱਲੋਂ ਸੈਂਕਸ਼ਨ ਕਿ ਹੋਣੀਆਂ ਚਾਹੀਦੀਆਂ ਪੱਕੇ ਪ੍ਰੋਫੈਸਰਸ ਦੀਆਂ, ਪਰ 800 ਦੇ ਕਰੀਬ ਹੀ ਆ, ਯਾਨੀ ਕਿ 50% ਕਪੈਸਿਟੀ ਤੇ ਚੱਲ ਰਿਹਾ, ਬਾਕੀ ਰਿਸਰਚ ਸਕਾਲਰਸ ਚਲਾ ਰਹੇ ਆ। ਤੇ ਇਹੋ ਜਿਹੇ ਮਸਲੇ ਹੈਗੇ ਆ ਯੂਨੀਵਰਸਿਟੀ ਦੇ, ਉਹ ਵੀ ਹੈਗੇ ਆ। ਪਰ ਇਸ ਵਕਤ ਦੇ ਉੱਤੇ ਇਹ ਸੀਗਾ ਕਿ ਜਦੋਂ ਨੋਟੀਫਿਕੇਸ਼ਨ ਕੱਢਦੀ ਨਾ 1 ਨਵੰਬਰ ਨੂੰ, ਦੇਖੋ 1.5 ਸਾਲ ਤੋਂ ਨਹੀਂ ਸੀ ਸੈਨੇਟ, ਇਹ ਲਹਿਰ ਉਦੋਂ ਕਿਉਂ ਨਹੀਂ ਉੱਠੀ? ਇੱਕ ਹੁੰਦਾ ਨਾ ਕਿ ਉਹ last nail of the coffin, ਕਿ ਜਦੋਂ 1 ਨਵੰਬਰ ਨੂੰ ਨੋਟੀਫਿਕੇਸ਼ਨ ਆਈ ਆ, ਉਸ ਤੋਂ ਬਾਅਦ ਇਹ ਹੋਇਆ ਕਿ ਉਦੋਂ ਪੰਜਾਬ ਵਿੱਚ ਪੂਰੇ ਵਿੱਚ ਸਾਨੂੰ ਵੀ ਅਨਐਕਸਪੈਕਟਡ ਸੀਗਾ ਕਿ ਇੰਨੀ ਸਪੋਰਟ ਆਊਗੀ। ਉਸ ਤੋਂ ਬਾਅਦ ਤਾਂ ਇਹ ਹੋ ਗਿਆ ਕਿ 1 ਨਵੰਬਰ ਦਿਨ ਉਵੇਂ ਚੁਣਿਆ ਗਿਆ ਸੀ ਕਿ ਜਿੱਦੇ 1966 ਵਿੱਚ ਹਨਾ ਹਰਿਆਣਾ ਤੇ ਹਿਮਾਚਲ ਨੇ ਇਸ ਤੋਂ ਵੱਖਰਾ ਕੀਤਾ, ਕਿ ਉਹੀ ਦਿਨ ਨੂੰ ਸੱਟ ਮਾਰਨ ਵਾਂਗੂ ਮਤਲਬ ਸੈਨੇਟ ਜਮਾਂ ਭੰਗ ਕਰਨ ਦਾ ਨੋਟੀਫਿਕੇਸ਼ਨ ਆ ਗਿਆ, 31 ਆ ਗਿਆ। ਤਾਂ ਉਹ ਮਸਲਾ ਸੀ ਕਿ ਉਹ ਮਸਲੇ ਹੁਣ ਖਤਮ ਨਹੀਂ ਹੋਏ, ਪਰ ਸੈਨੇਟ ਦਾ ਮਸਲਾ ਇੱਕ ਯਕੀਨਨ ਮਤਲਬ ਬਹੁਤ ਵੱਡੀ ਜਿੱਤ ਆ ਤੇ ਅਸੀਂ ਇਹਨੂੰ ਫਿਲਹਾਲ ਸੈਲੀਬ੍ਰੇਟ ਕਰ ਰਹੇ ਹਾਂ, ਪਰ ਹੋਰ ਮਸਲੇ ਹੈਗੇ ਆ, ਅਸੀਂ ਲਾਮਬੰਦ ਹੋ ਕੇ ਅੱਗੇ ਵੀ ਇਹਨੂੰ ਲੜਾਂਗੇ।
ਤੁਸੀਂ ਕਿਵੇਂ ਦੇਖਦੇ ਹੋ, ਜਿਵੇਂ ਤੁਸੀਂ ਗੱਲ ਕੀਤੀ ਕਿ ਅਸਾਮੀਆਂ ਬਹੁਤ ਖਾਲੀ ਆ, ਖਾਸ ਕਰਕੇ ਪ੍ਰੋਫੈਸਰਾਂ ਦੀਆਂ, ਉਹ ਵੀ ਵਿਚਾਰੇ ਬਾਹਰ ਤੁਰੇ ਫਿਰਦੇ ਆ, ਹਨਾ, ਬਹੁਤ ਲੰਮਾ ਸਮਾਂ ਹੋ ਗਿਆ। ਐਜੂਕੇਸ਼ਨ ਪੱਖੋਂ ਜਿਹੜਾ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਯੂਨੀਵਰਸਿਟੀਆਂ ਜਿਹੜੀਆਂ ਖੁੱਲ੍ਹ ਚੁੱਕੀਆਂ ਪ੍ਰਾਈਵੇਟ ਨੂੰ, ਤੁਹਾਡੀ ਯੂਨੀਵਰਸਿਟੀ ਤੋਂ ਉਹਨਾਂ 'ਚ ਕੀ ਫਰਕ ਹੈ, ਕਿੱਦਾਂ ਦੇਖਦੇ ਹੋ? ਬਾਕੀ ਜਿਸ ਤਰ੍ਹਾਂ ਜਿੰਨੀਆਂ ਵੈਕੈਂਸੀਆਂ ਖਾਲੀ ਆ, ਕਿਉਂਕਿ ਤੁਸੀਂ ਪੜ੍ਹ ਰਹੇ ਹੋ, ਕਮੀਜ਼ 'ਚ ਪੜ੍ਹ ਰਹੇ ਹੋ ਕਿ ਇੱਥੋਂ ਨੈਟ ਟੈਟ ਕਲੀਅਰ ਕਰਕੇ ਜਾਂ ਹਨਾ JRF ਲੈ ਕੇ ਉਸ ਤੋਂ ਬਾਅਦ ਰਿਸਰਚ ਸਕਾਲਰ ਬਣਨ ਤੋਂ ਬਾਅਦ ਅੰਤ ਤੇ ਜਾਣਾ ਤਾਂ ਤੁਹਾਨੂੰ ਉੱਥੇ ਫੀਲਡ 'ਚ ਹੀ ਪੈਣਾ। ਉਹਨੂੰ ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਦੀਆਂ ਹੁਣ ਤਰ੍ਹਾਂ ਸਰਕਾਰਾਂ ਦੇ ਕਾਰਗੁਜ਼ਾਰੀ ਆ, ਖਾਸ ਕਰਕੇ ਐਜੂਕੇਸ਼ਨ ਦੇ ਖੇਤਰ 'ਚ?
ਜੀ, ਜਿਵੇਂ ਤੁਸੀਂ ਕਿਹਾ ਕਿ ਪ੍ਰਾਈਵੇਟ ਯੂਨੀਵਰਸਿਟੀ ਨਾਲ ਕੰਪੇਅਰ ਕਰਕੇ, ਦੇਖੋ ਪ੍ਰਾਈਵੇਟ ਯੂਨੀਵਰਸਿਟੀ ਦੀ ਐਜੂਕੇਸ਼ਨ ਨੂੰ ਅਸੀਂ ਡਾਊਟ ਨਹੀਂ ਕਰਦੇ, ਪਰ ਅਸੀਂ ਪਬਲਿਕ ਯੂਨੀਵਰਸਿਟੀ ਦੀ ਇੰਪੋਰਟੈਂਸ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਹਾਂ, ਕਿਉਂਕਿ ਕੋਈ ਵੀ ਮਿਡਲ ਕਲਾਸ ਜਾਂ ਫਿਰ ਗਰੀਬ ਬੱਚਾ ਹੈਗਾ ਜੋ ਪੜ੍ਹਨਾ ਚਾਹੁੰਦਾ, ਉਹ ਕਿੱਥੇ ਕਰੂਗਾ? ਆਪਾਂ ਨੂੰ ਸਰਕਾਰੀ ਹਸਪਤਾਲ, ਸਰਕਾਰੀ, ਦੇਖੋ ਐਜੂਕੇਸ਼ਨ ਤੇ ਹੈਲਥ ਇਹ ਤਾਂ ਦੋ ਬੇਸਿਕ ਸੈਕਟਰਸ ਆ ਨਾ ਇਕੋਨਮੀ ਦੇ, ਇਹਨਾਂ ਦੇ ਵਿੱਚ ਆਪਾਂ ਇਹ ਅਫੋਰਡ ਹੀ ਨਹੀਂ ਕਰ ਸਕਦੇ ਕਿ ਇਹਨਾਂ ਨੂੰ ਪੂਰਾ ਪ੍ਰਾਈਵੇਟਾਈਜ਼ ਕੀਤਾ ਜਾ ਸਕੇ। ਹੁਣ ਜੇ ਹੈਲਥ ਨੂੰ ਪ੍ਰਾਈਵੇਟਾਈਜ਼ ਕੀਤਾ ਜਾ ਸਕਦਾ ਤਾਂ ਗਰੀਬ ਦਾ ਇਲਾਜ ਕਿੱਥੇ ਹੋਊਗਾ? ਉਵੇਂ ਹੀ ਗਰੀਬ ਦਾ ਬੱਚਾ ਕਿਵੇਂ ਪੜ੍ਹੂ, ਮਿਡਲ ਕਲਾਸ ਲੋਕ ਕਿਵੇਂ ਪੜ੍ਹਨਗੇ? ਜਿਵੇਂ ਤੁਹਾਨੂੰ ਦੱਸਿਆ ਸੀ ਸਾਡੇ ਮਿਨੀਮਲ ਫੀਸਿਸ ਹੈਗੀਆਂ ਕਿ ਹੋਸਟਲ ਦਾ 6000 6 ਮਹੀਨਿਆਂ ਦਾ ਜਾਂ ਫਿਰ ਇੱਕ ਸਮੈਸਟਰ ਦਾ ਜਿਹੜੇ ਟਿਊਸ਼ਨ ਫੀਸ ਉਹ 12,000 ਆ, ਉਹ ਫਿਰ ਵੀ ਅਫੋਰਡੇਬਲ ਆ। ਪਰ ਜੇ ਅਸੀਂ ਇਹ ਨਾ ਕਰਦੇ, ਮੰਨ ਲਓ ਸੈਨੇਟ ਖਤਮ ਹੋ ਜਾਂਦੀ, ਸੈਨੇਟ ਵਾਪਸ ਬਹਾਲ ਨਾ ਹੁੰਦੀ, ਤੇ ਇਸ ਤੋਂ ਬਾਅਦ ਇੱਦਾਂ ਹੀ ਚੱਲਦਾ ਰਹਿੰਦਾ ਕਿ ਜੋ BJP RSS ਦੇ ਲੋਕ ਹੈਗੇ ਆ ਉਹ ਆ ਕੇ ਫੈਸਲੇ ਲੈਂਦੇ, VC ਫੈਸਲੇ ਲੈਂਦੇ। VC ਹੁਣ ਕਿਹਦੇ ਰਿਪਰੈਜ਼ੈਂਟੇਟਿਵ ਆ? ਵਾਈਸ ਪ੍ਰੈਜ਼ੀਡੈਂਟ ਦੀ। ਵਾਈਸ ਪ੍ਰੈਜ਼ੀਡੈਂਟ ਕਿਹਦੀ ਸੋਚ 'ਤੇ ਚੱਲਦਾ? BJP RSS ਦੀ। ਇਹਨਾਂ ਨੇ ਹੌਲੀ ਹੌਲੀ ਕਰਕੇ ਸੈਂਟਰਲਾਈਜ਼ ਕਰ ਦੇਣਾ ਸੀ ਯੂਨੀਵਰਸਿਟੀ ਨੂੰ, ਪ੍ਰਾਈਵੇਟਾਈਜ਼ ਕਰ ਦੇਣਾ ਸੀ, ਸੈਫਰਾਈਜੇਸ਼ਨ ਜਿਹਨੂੰ ਅਸੀਂ ਕਹਿੰਦੇ ਹਾਂ ਉਹ ਕਰ ਦੇਣੀ ਸੀ। ਜਦੋਂ ਇਹੋ ਜਿਹੇ ਲੋਕ ਐਂਟਰ ਹੋਣਗੇ ਐਜੂਕੇਸ਼ਨ ਦੇ ਵਿੱਚ, ਐਜੂਕੇਸ਼ਨ ਅਫੋਰਡੇਬਲ ਨਹੀਂ ਰਹਿਣੀ। ਡਿਗਰੀ ਬਸ ਉਹ ਹੋ ਜੂ ਕਿ ਜੋ ਖਰੀਦ ਸਕਦਾ ਉਹ ਲੈ ਲੇ, ਜੋ ਇਹਦੇ ਲਈ ਪੈਸੇ ਪੇ ਕਰ ਸਕਦਾ। ਤਾਂ ਕਰਕੇ ਬਹੁਤ ਜ਼ਰੂਰੀ ਹੈ ਕਿ ਪ੍ਰਾਈਵੇਟਾਈਜੇਸ਼ਨ 'ਤੇ ਰੋਕ ਲਾਈ ਜਾਵੇ। ਪ੍ਰਾਈਵੇਟ ਸੈਕਟਰ ਵੀ ਇੰਪੋਰਟੈਂਟ ਹੈ ਕਿਸੇ ਵੀ ਇਕੋਨਮੀ ਲਈ, ਪਰ ਬੇਸਿਕ ਸੈਕਟਰਸ ਦੇ ਵਿੱਚ ਇਹ ਪੰਜਾਬ ਯੂਨੀਵਰਸਿਟੀ ਪਬਲਿਕ ਯੂਨੀਵਰਸਿਟੀ ਹੈ, ਪਬਲਿਕ ਹੀ ਰਹਿਣੀ ਚਾਹੀਦੀ ਹੈ, ਫੀਸਿਸ ਅਫੋਰਡੇਬਲ ਹੋਣੀਆਂ ਚਾਹੀਦੀਆਂ, ਕੁਆਲਿਟੀ ਐਜੂਕੇਸ਼ਨ ਵੀ ਨਾਲ ਨਾਲ ਮਿਲਣੀ ਚਾਹੀਦੀ ਹੈ। ਪ੍ਰੋਫੈਸਰ ਦੀਆਂ ਅਸਾਮੀਆਂ ਹੈਗੀਆਂ ਜੋ ਉਹਨਾਂ ਬਣਦੀਆਂ ਭਰਨੀਆਂ ਚਾਹੀਦੀਆਂ। ਅਤੇ ਇਹਦੇ ਲਈ ਕੀ ਆ, ਜੋ ਸਾਡੀ ਫੀਸ ਤੋਂ ਉਹਨਾਂ ਨਹੀਂ ਆਊਗਾ, ਸਰਕਾਰੀ ਫੰਡਸ ਤੋਂ ਆਊਗਾ। ਅਸੀਂ ਸਟੇਟ ਗਵਰਨਮੈਂਟ ਨੂੰ ਵੀ ਅਪੀਲ ਕਰਦੇ ਹਾਂ ਕਿ ਜੋ ਇਹਨਾਂ ਦੀ 40% ਵੀ ਰੇਸ਼ੀਓ ਹਜੇ ਤੱਕ ਹੈ, 40-60 ਦਾ ਰੇਸ਼ੀਓ ਹੈ ਨਾ, 40% ਜੋ ਇਹਨਾਂ ਦਾ ਰੇਸ਼ੀਓ ਹੈਗਾ ਉਹ ਫੰਡਸ ਉਹ ਰਿਲੀਜ਼ ਕਰਨ। ਸਾਡੀ ਇਹ ਲੜਾਈ ਸਿਰਫ ਸੈਂਟਰ ਸਰਕਾਰ ਨਾਲ ਨਹੀਂ, ਜਿਵੇਂ ਕਿ ਇਹਨੂੰ ਪ੍ਰਚਾਰਿਆ ਜਾ ਰਿਹਾ। ਸੈਂਟਰ ਸਾਡੇ, ਮੈਂ ਸਮਝਦੀ ਹਾਂ ਦੋ ਪੱਖੀ ਆ। ਸੈਂਟਰ ਸਰਕਾਰ ਨਾਲ ਤਾਂ ਇਹ ਹੈ ਕਿ ਸਾਡੀ ਯੂਨੀਵਰਸਿਟੀ ਨੂੰ ਛੱਡੋ, ਇਹਨੂੰ ਸੈਂਟਰਲਾਈਜ਼ ਨਾ ਕਰੋ, ਇਹ ਪੰਜਾਬ ਦੀ ਯੂਨੀਵਰਸਿਟੀ ਆ। ਅਤੇ ਪੰਜਾਬ ਸਰਕਾਰ ਨਾਲ ਇਹ ਹੈ ਕਿ ਤੁਸੀਂ ਯੂਨੀਵਰਸਿਟੀ ਨੂੰ ਕਲੇਮ ਕਰੋ, ਤੁਸੀਂ ਇਹਨੂੰ ਫੰਡਸ ਰਿਲੀਜ਼ ਕਰੋ। ਦੋਨੋਂ ਪੱਖੀ ਸਾਡੇ ਦੋਨੋਂ ਸਰਕਾਰਾਂ ਨੂੰ ਇਹ ਹੈ।
ਸੋ ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਅਸਲ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਸਾਡਾ ਜਿਹੜੇ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਹੈ, ਖਾਸ ਕਰਕੇ ਕੁੜੀਆਂ ਨੇ, ਹਨਾ, ਇਹ ਵੀ ਇੱਕ ਤਰ੍ਹਾਂ।